ਹੈਲੋ ਭਾਈ ਜੁੱਤੀਆਂ ਓਏ ਹੈਲੋ ਹਾਂ ਆਪੇ ਇਸ ਕਾਰਿਆ ਤਮੀਜ਼ ਕਰ ਹੁਣ ਆਪੇ ਤੋਂ ਗਰੀਬ ਆਦਮੀ ਨੇ ਇੰਜ ਨਹੀਂ ਮਜ਼ਾਕ ਕਰੀਦਾ ਜਿਵੇਂ ਕੋਠੀਆਂ ਵਾਲਿਆਂ ਤੇ ਕੋਈ ਤਮੀਜ਼ਕਾਰ ਅਕਲ ਇਹ ਨਹੀਂ ਇਹ ਨਹੀਂ ਪਸੰਦ ਇਹ ਪਸੰਦ ਹੈਲੋ ਇਹ ਦੇਖੋ ਇਹ ਖਾਸਾ ਨਹੀਂ ਲੈਂਦੇ ਇਹ ਦੇਖ ਲਓ ਓ ਹੈਲੋ ਯਾਰ ਕੀ ਆ ਭਾ ਕੋ ਅਕਲ ਕਰ ਯਾਰ ਇਹ ਵੀ ਨਹੀਂ ਪਸੰਦ ਇਹ ਦੇਖ ਲਓ ਭਾਈ ਇਹ ਦੇ ਤੈਨੂੰ ਮੈਂ ਕਦੋਂ ਕਿਹਾ ਨੌ ਨੰਬਰ ਉੱਤੋਂ ਸੁੱਟ ਹੈਲੋ ਫੜ ਬੂਟਾ ਨਾ ਇੱਕ ਮਿੰਟ ਓਏ ਇੱਕ ਮਿੰਟ ਓਏ ਕੀ ਤੂੰ ਤਾਂ ਐਵੇਂ ਮੈਂ ਟਮਾਟਰ ਤੇ ਗੰਡੇ ਰੱਖਣੇ ਥੋਮ ਰੱਖਣੇ ਓ ਬੂਟ ਤੈਨੂੰ ਪਤਾ ਕਿੱਡੇ ਮਹਿੰਗੇ ਆ ਉਹ ਡੀਜ਼ਲ ਵਾਲਿਆਂ ਦੇ ਬੂਟ ਆ ਬ੍ਰਾਂਡ ਦੇ ਜਿਹੜੇ 20 ਸਾਲ ਤੂੰ ਪਾਏ ਆ ਉਹ ਕਿੱਥੇ ਕਿ ਜਾਣਾ ਸਾਹਿਬ 20 ਸਾਲ ਮੈਂ ਕਿਹੜੇ ਪਾਏ ਮੈਂ ਤਾਂ ਅੱਜ ਇੱਕ ਦਿਨ ਦੀ ਉਹ ਵੇ ਉਹ ਖੁੱਸਾ ਜਿਹੜਾ ਉਹ ਤਿੱਲੇ ਵਾਲਾ ਨਹੀਂ ਭਾਈ ਖੁੱਸਾ ਅੱਗੇ ਚੱਲਦਾ ਹੀ ਨਹੀਂਗਾ ਵਾਸ਼ਰਵੇਅਰ ਚ ਭਾਈ ਜੋਗਰ ਬੂਟ ਕੋਈ ਨਕਸ਼ੀਦਬ ਕੀ ਵਾਲੇ ਗੋਟੇ ਵਾਲੇ ਜਿਹੜੇ ਕੱਪੜੇ ਹੁੰਦੇ ਆ ਉਹ ਲੈ ਕੇ ਆ ਕੋਈ ਨਹੀਂ ਗੋਟਾ-ਗੂਟਾ ਕਦੀ ਖੁਸ਼ੀ ਦਾ ਮਕਾਮ ਨਹੀਂ ਆਇਆ ਤੁਹਾਡੇ ਘਰ ਕੋਈ ਆਇਆ ਆਇਆ